ਉਹ ਸਾਡੀਆਂ ਆਂਦੀਆਂ ਚੋਰੀ ਪੰਜਾਹ ਹੋ ਗਈ, ਅਸੀਂ ਕੀ ਕਰੀਏ?
ਕਿਸੇ ਨਾਲ ਮੇਰਾ ਕੋਈ ਮੈਂ ਉਹਦੇ ਨਾਲ ਆ ਗਿਆ ਜੀ, ਮੈਂ ਤਾਂ
ਲਾ ਕੋਈ ਇਹ ਕਿਹੜੇ ਕੰਮਾਂ 'ਚ ਪਿਆ? ਨਾਲ ਨਾਲ ਆਇਆ ਨਾਲ ਆਏਗਾ ਤੂੰ ਤੇ।
ਉਹਦੇ ਨਾਲ
ਮੈਨੂੰ ਕਹਿੰਦੇ ਕਿ ਲੋਹਾ ਲਗੋਇਆ ਹੋਇਆ ਚੱਕ ਕੇ ਲੈ ਕੇ ਆਉਣਾ।
ਜਦੋਂ ਉਹਨੇ ਕਿਹਾ ਲੋਹੇ ਲਕੋਇਆ ਹੈ ਤਾਂ ਚੋਰੀ ਦਾ ਹੀ ਕਿਤੇ ਤੂੰ ਆ ਦਿਮਾਗ ਵਾਲਾ।
ਬਸ ਇਹ ਵੀ ਨਾਲ ਆ ਗਿਆ ਜੀ।
ਪੂਰਾ ਭਾਈ ਵਾਲਾ ਬਾਈ ਨਾਲ।
ਜਿਹੜਾ ਨੰਬਰ ਹੈ ਉਹ ਫੋਨ ਮਿਲਾਉਣੇ ਇਹਦੇ ਕੋਲ ਨੰਬਰ ਲਿਖੇ ਗਏ।
ਨਹੀਂ ਜੀ।
ਗੈਂਗ ਤਾਂ ਪੂਰੇ ਹੋਏ ਤੁਹਾਡੇ ਸਾਡੇ ਪਿੰਡ।
ਕਬਾੜੀਆ ਵੀ ਦੱਸੀ ਜਾਂਦਾ ਜਿਹਨੂੰ ਵੇਚਦੇ ਆ ਜਾ ਕੇ।
ਬਾੜੀ ਦਾ ਕੀ ਨਾਮ ਹੈਗਾ?
ਨਹੀਂ, ਸਾਡੇ ਪਿੰਡ ਕਤਲ ਹੋਇਆ ਪਿਆ ਉੱਥੇ, ਇਹਨਾਂ ਦੇ ਹੱਥ ਉੱਤੇ ਹੋਊਗਾ।
ਮੱਛੀ ਅੱਡੇ ਕੋਲੇ।
ਨਾਮ ਕੀ ਹੈਗਾ ਕਬਾੜੀ ਦਾ?
ਹਾਂਜੀ।
ਨਾਮ ਕੀ ਹੈਗਾ ਉਹਦਾ?
ਨਾਮ ਨਹੀਂ ਪਤਾ ਜੀ।
ਨਾਮ ਕਿਉਂ ਨਹੀਂ ਸਾਲਿਆ ਤੂੰ ਸਾਰਿਆਂ ਨੂੰ ਪਤਾ ਤੈਨੂੰ।
ਕਿਹੜੇ ਕਿਤੇ ਮਲੋਟ ਰੋਡ ਤੇ।
ਡਾਂਗ ਫੜਾਈ ਨਾਮ ਦਾ ਦੱਸੂ।
ਗੱਲ ਤਾਂ ਸੁਣ, ਮਲੋਟ ਰੋਡ ਤੇ।
ਇਹ ਮੱਛੀ ਅੱਡੇ ਦੇ ਨਾਲ ਹੀ।
ਹਾਂ, ਤੇ ਤੂੰ ਸਾਰਾ ਦਿਨ ਤਾਂ ਉੱਥੇ ਬਹਿਣਾ ਤੇ ਤੂੰ ਨਾਲੇ ਮੈਨੂੰ ਕਿਹਾ ਨਹੀਂ ਰਸਤੇ 'ਚ ਵੀ ਮੈਂ ਉਹਦੇ ਕੋਲੇ ਬਹਿਣਾ ਹੈ।
ਅੰਕਲ ਜੀ
ਕਿਹੜਾ ਇਹ ਥਾਣੇ 'ਚ ਨਹੀਂ ਛੱਡਦੇ।
ਬਾਈ ਜੀ, ਮੈਂ ਜਸਟ ਅੱਜ ਸਵੇਰੇ, ਅੱਜ ਤੁਹਾਨੂੰ ਦਿਖਾਉਣਾ, ਮਿਸਤਰੀ ਸੱਦਿਆ ਮੈਂ ਆਪਦਾ ਸਾਢੇ ਗਿਆਰਾਂ ਵਜੇ ਆ। ਮੈਂ ਇੱਥੋਂ ਜਸਟ ਵੀਹ ਮਿੰਟ ਪਹਿਲਾਂ ਗਿਆ, ਅੱਜ ਪਤਾ ਨਹੀਂ ਕਿੱਧਰ ਦੀ ਵੜੇ ਆ। ਆ ਸਾਰਾ ਤੋੜ ਕੇ, ਖਿੱਚ ਕੇ, ਵੱਢ ਕੇ ਲੈ ਗਏ। ਠੀਕ ਹੈ ਜੀ। ਅੰਦਰ ਸਾਡੇ ਸਮਾਨ ਪਿਆ ਸੀ, ਬੱਠਲ ਬੁੱਠਲ ਸਾਰੇ ਉਹ ਇਕੱਠੇ ਕਰ ਲਏ। ਜਿਹੜਾ ਸਮਾਨ ਸਾਨੂੰ ਵੀ ਨਹੀਂ ਪਤਾ ਸੀ ਲੋਹੇ ਦਾ, ਸਾਲਿਆਂ ਨੇ ਉਹ ਵੀ ਕੱਢ ਲਿਆ। ਫਰਿੱਜ ਵਾਲੀਆਂ ਫਰਿੱਜ ਵਾਲੀਆਂ ਦੋ ਜਣੇ ਸੀ ਬਾਈ ਜੀ, ਦੂਜਾ ਬੰਦਾ ਭੱਜ ਗਿਆ, ਸੜਕ ਤੇ ਸਿੱਟ ਲਿਆ ਸੀ ਮੈਂ। ਉਹਨਾਂ ਦੇ ਟ੍ਰੈਫਿਕ ਜਾਮ ਹੋਣ ਕਰਕੇ ਬ- ਵੀ ਮੈਂ ਨਰਸਰੀ ਤੇ ਜਾ ਕੇ ਪਾਣੀ ਪੀਤਾ। ਵੀਹ ਕੁ ਮਿੰਟ ਹੋਏ ਆ ਤੇ ਸੁਰਿੰਦਰ ਨੂੰ ਮੈਂ ਨਾਲ ਲਿਆ। ਮੈਂ ਕਿਹਾ ਚੱਲ ਯਾਰ ਆਪਾਂ ਚਾਹ ਪੀਈਏ। ਤੇ ਮੈਂ ਜਦੋਂ ਟੱਪਣ ਲੱਗਿਆ ਤੇ ਇਹ ਰਾਹ ਤੇ ਆਈ ਜਾਣ। ਮੈਂ ਕਿਹਾ ਯਾਰ ਇਹ ਬੰਦੇ ਕੌਣ ਆ? ਮੈਂ ਬਾਈ ਜੀ ਆਹ ਪਾਈਪਾਂ ਪਛਾਣ ਲਈਆਂ ਦੋਵੇਂ, ਕਿਉਂਕਿ ਗੱਟੇ ਜੋ ਬਾਹਰ ਸੀ। ਮੈਂ ਕਿਹਾ ਆਹ ਦੋਵੇਂ ਪਾਈਪਾਂ ਦੇ ਫਾਰਮ ਤੇ ਪਈਆਂ ਸੀਗੀਆਂ, ਇਹ ਵਾਲਾ ਬੰਦਾ ਕਿਹੜਾ ਚੱਕੀ ਰਹਿੰਦਾ? ਉੱਥੇ ਬਾਂਸ ਕੋਲ ਖੜੀਆਂ ਦੋਵੇਂ ਪਾਈਪਾਂ ਇਹ। ਫਿਰ ਅਸੀਂ ਇਹਨੂੰ ਵਲਿਆ ਰਾਮਪੁਰੇ ਜਾ ਕੇ, ਜਿੱਥੋਂ ਡਿਵਾਈਡਰ ਤੋਂ ਇਹ ਵੇਚਣ ਚੱਲੇ ਸੀਗੇ, ਪਰ ਇਹਨਾਂ ਨੂੰ ਪਤਾ ਲੱਗ ਗਿਆ, ਪਿੱਛੇ ਮੋਟਰਸਾਈਕਲ ਲੱਗ ਗਿਆ। ਫਿਰ ਇਹਨਾਂ ਨੇ ਉਸ ਸਕੂਟਰੀ ਪੁੱਠੀ ਭਜਾਈ, ਇਹਨੂੰ ਅਸੀਂ ਸਿੱਟ ਲਿਆ ਮਗਰੋਂ। ਸਿੱਟ ਦੂਜਾ ਵੀ ਲਿਆ ਸੀ ਐਕਟਿਵਾ ਸੜਕ ਦੇ ਵਿਚਾਲੇ।
ਕੀ ਨਾਮ ਕੀ ਤੇਰਾ?
ਸਾਈ ਨੂੰ ਜੀ।
ਬੰਨਿਆ ਕਿਉਂ ਗਿਆ ਤੈਨੂੰ?
ਹਾਂਜੀ।
ਬੰਨਿਆ ਕਿਉਂ ਤੈਨੂੰ?
ਮੁੰਡਾ ਹੈਗਾ ਸੀ ਜੀ, ਮੈਂ ਉਹਦੇ ਨਾਲ ਚੋਰ ਚੋਰੀ ਕਰ ਰਿਹਾ ਸੀ, ਉਹਦੇ ਨਾਲ ਆਇਆ ਸੀ ਜੀ, ਉਹਨੇ ਆ ਲੋਹਾ ਲੂਹਾ ਚੱਕਿਆ ਜੀ।
ਤੇਰਾ ਨਾਮ ਕੀ ਹੈ?
ਸਾਇਨ ਜੀ।
ਕਿੱਥੇ ਦਾ ਰਹਿਣ ਵਾਲਾ?
ਹਾਂਜੀ, ਸੱਚੇ ਸੌਦੇ ਡੇਰੇ ਵਾਲੀ ਸਾਈਡ ਜੀ।
ਨਾਲ ਕੌਣ ਸੀ ਤੇਰੇ?
ਹਾਂਜੀ।
ਨਾਲ ਕੌਣ ਸੀਗੇ?
ਸ਼ਮਨ ਸੀ ਵੀ।
ਰਮਨ ਕਿੱਥੇ ਦਾ ਰਹਿਣ ਵਾਲਾ ਹੈ?
ਉਹ ਬਾਵਨੀਆਂ ਦਾ ਮੁੰਡਾ ਹੈਗਾ ਜੀ।
ਕੀ ਕੀ ਚੋਰੀ ਕੀਤਾ ਸੀ ਇੱਥੋਂ?
ਹਾਂਜੀ ਅੰਕਲ ਜੀ, ਲੋਹਾ ਸੀ।
ਹੋਰ?
ਇੱਕ ਬੱਠਲ ਲੈ ਗਿਆ ਜੀ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇੱਥੇ ਕੋਈ ਨਹੀਂ ਰਹਿੰਦਾ ਫਾਰਮ ਹਾਊਸ ਤੇ, ਵੀ ਇੱਥੇ ਸਮਾਨ ਪਿਆ ਹੈ?
ਉਹਨੂੰ ਹੀ ਪਤਾ ਸੀ, ਮੈਨੂੰ ਨਹੀਂ ਪਤਾ ਸੀ।
ਹੋਰ ਕਿੰਨੀਆਂ ਚੋਰੀ ਕੀਤੀਆਂ ਤੁਸੀਂ?
ਅੰਕਲ, ਮੈਂ ਤਾਂ ਨਹੀਂ ਕਦੀ ਵੀ ਕੀਤੀ, ਉਹਨਾਂ ਨੇ ਤਾਂ ਕੀਤੀਆਂ ਕੁੱਤੀਆਂ ਹੋਈਆਂ।
ਫਾਰਮ ਹਾਊਸ 'ਚ ਵੜੇ ਕਿਹੜੇ ਪਾਸੋਂ ਸੀ ਤੁਸੀਂ?
ਅੰਕਲ ਜੀ, ਉਹ ਇੱਥੋਂ ਕਿਤੋਂ ਕੋਈ ਕੰਧ ਟੱਪ ਕੇ ਵੜਿਆ ਸੀ ਜੀ।
ਕਿਹੜੀ ਕੰਧ ਤੋਂ?
ਕਿ ਇੱਥੋਂ ਕੋਈ ਕੰਧ ਚਾਰੇ ਪਾਸੋਂ ਕਿਤੋਂ ਵੀ ਟੱਪਿਆ ਹੋਊਗਾ ਜੀ।
ਚੋਰੀ ਕੀ ਕੀ ਸਮਾਨ ਕੀਤਾ ਸੀ ਇੱਥੋਂ ਦੇ?
ਲੋਹਾ ਹੈਗਾ ਸੀ ਜੀ, ਬੱਠਲ ਹੈਗਾ ਸੀ।
ਆਏ ਕਿੰਨੇ ਵਜੇ ਸੀ ਇੱਥੇ ਤੁਸੀਂ?
ਕੋਈ ਘੰਟਾ ਕੇ ਹੋ ਗਿਆ ਹੋਊਗਾ।
ਨਹੀਂ ਹੋਇਆ ਬਈ ਘੰਟੇ ਨੂੰ।
ਕਿਸੇ ਨੇ ਦੱਸਿਆ ਸੀ ਵੀ ਇੱਥੇ ਫਾਰਮ ਦਾ ਕੋਈ ਨਹੀਂ ਹੈਗਾ, ਵੀ ਇੱਥੋਂ ਚੋਰੀ ਸਮਾਨ ਕਰ ਲੈਨੇ ਆਪਾਂ?
ਨਹੀਂ ਜੀ, ਮੈਨੂੰ ਤਾਂ ਨਹੀਂ ਦੱਸਿਆ ਜੀ, ਉਹਨੂੰ ਪਤਾ ਹੋਵੇ ਤਾਂ।
ਹੋਰ ਕੀ ਕੀ ਸਮਾਨ ਨਿਕਲਿਆ ਤੇਰੀ ਜੇਬ ਚੋਂ?
ਹਾਂਜੀ ਅੰਕਲ ਜੀ।
ਤੇਰੀ ਜੇਬ ਚੋਂ ਕੀ ਨਿਕਲਿਆ ਸੀਗਾ?
ਮੇਰੇ ਜੇਬ 'ਚ ਜੀ ਬਰੂਫਨ ਗੋਲੀਆਂ ਸਨ, ਉਹ ਨਿਕਲੀਆਂ ਸੀ ਜੀ।
ਤੇ ਦੂਸਰਾ ਬੰਦਾ ਕਿੱਥੇ ਆ?
ਹਾਂਜੀ, ਉਹ ਭੱਜ ਗਿਆ ਜੀ।
ਮੰਨਦੇ ਹੋ ਤੁਸੀਂ ਚੋਰੀ ਕੀਤੀ ਸੀ ਇੱਥੇ ਆ ਕੇ?
ਹਾਂਜੀ ਅੰਕਲ ਜੀ। ਹਾਂਜੀ, ਸੱਚੇ ਸੌਦੇ ਡੇਰੇ ਰਿਸ਼ਤੇ।
ਉਹ ਸਮਾਨ ਕੱਢ ਕਿੱਥੇ ਆ? ਬਾਈ ਜੀ।
ਸਮਾਨ ਵੇਖੋ, ਚਿੱਟਾ ਲਈ ਫਿਰਦਾ ਜੀ।
ਹਲੋ।
ਅੰਕਲ ਜੀ, ਬਰੂਫਨ
ਚਿੱਟਾ ਵੀ ਹੈ।
ਹਲੋ ਜੀ, ਕਰ ਲਓ ਹੱਥ ਅੱਗੇ। ਹਲੋ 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 ਜੀ, ਹਲੋ ਜੀ, ਹਲੋ ਜੀ। ਇਹ ਆਹੀ ਦੀ ਥੱਲੇ ਹੋਰ ਗੋਲੀਆਂ ਗੋਲੀਆਂ ਆਹ ਲਟਰ ਪਟਰ ਹੋਰ ਵੀ ਪਿਆ ਸਾਰਾ। ਹਲੋ, ਆਹ ਸਾਰਾ ਸਮਾਨ ਇਹਦੀ ਜੇਬ ਚੋਂ ਬਰਾਮਦ ਹੋਇਆ ਜੀ। ਲਓ ਜੀ, ਆਹ ਸਮਾਨ ਬਰਾਮਦ ਹੋਇਆ ਇਹਦੇ ਚੋਂ।
ਬੋਰੀਏ
ਆ ਆ ਤਾਰ, ਇਹ ਇਸ ਮੋਟਰ ਦੀ ਤਾਰ ਆਈ ਬਾਈ ਜੀ, ਸਵੇਰੇ ਸਹੀ ਕਰਵਾਈ ਹੈ ਤੇ ਭੈਣ ਚੋਦ ਹੁਣ ਵੱਢ ਕੇ ਵੀ ਲੈ ਗਏ ਮੇਰੇ ਸਾਲਿਆਂ ਨੇ, ਘੰਟਾ ਵੀ ਨਹੀਂ, ਦੋ ਘੰਟੇ ਵੀ ਨਹੀਂ ਮੋਟਰ ਚੱਲਣ ਦਿੱਤੀ। ਭੈਣ ਦੀ ਲੈ ਲੈਣਾ ਦੀ ਨੂੰ ਮੈਂ।
ਤੈਨੂੰ ਪਤਾ ਪਤਾ
ਨਹੀਂ।
ਇਦੋਂ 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 ਪਹਿਲਾਂ ਬਾਈ ਜੀ ਸਾਡੇ ਟਰੈਕਟਰਾਂ ਦੀਆਂ ਪੰਜ ਬੈਟਰੀਆਂ ਚੋਰੀ ਹੋਈਆਂ, ਉਹ ਤੁਹਾਨੂੰ ਉਹ ਵੀਡੀਓ ਵਿੱਚ ਦੇਵਾਂਗੇ ਅਸੀਂ, ਉਹ ਬਕਾਇਦਾ ਇਹੀ ਬੰਦਾ ਹੈ। ਠੀਕ ਹੈ ਜੀ, ਤੇ ਇਹਦੀ ਅੱਜ ਦੀ ਵੀਡੀਓ ਦੇਵਾਂਗਾ, ਜਿਹੜਾ ਕੈਮਰਾ ਲੱਗਿਆ ਨਾ ਆਪਣੇ ਇੱਥੇ, ਉਹ ਤੁਹਾਨੂੰ ਵੀਡੀਓ ਨਾਲ ਦੇਵਾਂਗਾ ਜੀ ਮੈਂ, ਜਦੋਂ ਸਮਾਨ ਲੈ ਕੇ ਚੱਲੇ ਐਕਟਿਵਾ ਤੇ ਜਿਹੜੇ ਵੇਲੇ ਆਏ ਆ ਇਹ, ਉਹ ਦੋਵੇਂ ਨਾਲ ਦੇਵਾਂਗਾ।
ਦੋ ਮਹੀਨੇ ਪਹਿਲਾਂ ਨੌਰਾ ਖਾਲੀ ਕਰਕੇ ਟਰੈਕਟਰਾਂ ਦੀਆਂ ਬੈਟਰੀਆਂ ਲਾ ਕੇ ਲੈ ਗਏ ਰਾਤ ਨੂੰ।
ਬਾਈ ਹੋ ਗਿਆ। ਬਸ ਤੁਸੀਂ ਮੈਨੂੰ ਫੋਨ ਕਰ ਦਿਓ।
ਹਾਂਜੀ ਭਾਈ ਜੀ, ਕੀ ਨਾਮ ਹੈ ਤੁਹਾਡਾ? ਚੁੱਪ ਰਹੇ।
ਮੇਰਾ ਨਾਮ ਬਾਈ ਜੀ ਗਗਨਦੀਪ ਸਿੰਘ।
ਗਗਨ ਜੀ, ਕੀ ਮਾਮਲਾ ਕੀ ਹੈ ਜਿਹੜਾ ਚੋਰ ਫੜਿਆ ਤੁਸੀਂ?
ਬਾਈ ਜੀ, ਇਹ ਆਪਣਾ ਨਾ ਆਪਣੀ ਔਨ ਰੋਡ ਆਤਮ ਵੱਲਭ ਸਕੂਲ ਦੇ ਸਾਹਮਣੇ ਨਰਸਰੀ ਹੈ ਜੀ, ਸੁਖਮਣੀ ਨਰਸਰੀ। ਇਹ ਪਿੱਛੇ ਆਪਣਾ ਫਾਰਮ ਬਣਿਆ ਹੋਇਆ ਜੀ, ਤੇ ਇਹ ਫਾਰਮ ਦੇ ਉੱਤੇ ਅਸੀਂ ਹੁਣੇ ਜਸਟ ਕੋਈ ਘੰਟਾ ਕੁ ਪਹਿਲਾਂ ਇੱਥੋਂ ਗਏ ਆ ਜੀ ਉੱਠ ਕੇ। ਮੇਰੇ ਨਾਲ ਲੇਬਰ ਵਾਲੇ ਬੰਦੇ, ਅਸੀਂ ਕੰਮ ਕਰ ਰਹੇ ਸੀ ਇੱਥੇ, ਤੇ ਹੁਣ ਮੈਂ ਘਰੇ ਜਾਣ ਲੱਗਿਆ ਨਰਸਰੀ ਤੋਂ ਉੱਠ ਕੇ ਚਾਹ ਪੀਣ ਵਾਸਤੇ ਜੀ, ਤੇ ਜਦੋਂ ਅਸੀਂ ਦੇਖਿਆ ਵੀ ਇੱਕ ਬਾਈਕ ਜਾ ਰਿਹਾ ਜੀ ਬਹੁਤ ਤੇਜ਼ ਰਾਹ ਦੇ ਉੱਤੇ, ਤੇ ਅਸੀਂ ਉਸ ਬਾਈਕ ਨੂੰ, ਮੇਰੇ ਨਾਲ ਸੀਗਾ ਸੁਰਿੰਦਰ ਜੀ, ਇਹ ਵਨ ਵਾਲੇ ਤੋਂ ਹੈ, ਤੇ ਅਸੀਂ ਇਹਨਾਂ ਦੋਵਾਂ ਨੂੰ ਬ- ਬਾਈਕ ਦੇ ਪਿੱਛੇ ਲੱਗ ਗਏ ਜੀ। ਉਹਦੇ ਵਿੱਚ ਸਾਡਾ ਜਿਹੜਾ ਫਾਰਮ ਦੇ ਉੱਤੇ ਸਮਾਨ, ਜਿਹੜਾ ਸਾਡਾ ਇੱਥੇ ਕੰਮ ਕਰਨ ਵਾਲਾ, ਤੰਗਲੀਆਂ, ਕਈਆਂ, ਲੋਹੇ ਦੀਆਂ ਪਾਈਪਾਂ ਤੇ ਉਹ ਸਾਰੇ ਸਾਡੇ ਔਜ਼ਾਰ ਸੀ ਜਿਹੜੇ ਸਾਡੇ ਤੋਂ ਪਿੱਛੇ ਇਹਨਾਂ ਨੇ ਕੰਧ ਟੱਪ ਕੇ ਅੰਦਰ ਆਏ ਆ ਜੀ। ਉਹ ਸਾਰਾ ਸਮਾਨ ਇਹ ਇਕੱਠਾ ਕਰਕੇ ਇੱਥੋਂ ਚੋਰੀ ਕਰਕੇ ਲੈ ਕੇ ਚੱਲੇ ਸੀ, ਤੇ ਅਸੀਂ ਇਹਨਾਂ ਨੂੰ ਰਾਮਪੁਰੇ ਪਿੰਡ ਦੇ ਬਾਹਰਲੇ ਪਾਸੇ ਉੱਥੇ ਫੜ ਲਿਆ ਜੀ।
ਕਿੰਨੇ ਜਣੇ ਸੀ ਜੀ ਉਹ?
ਇਹ ਦੋ ਜਣੇ ਸੀ ਬਾਈ ਜੀ। ਇੱਕ ਜਣਾ ਸਕੂਟਰੀ ਲੈ ਕੇ ਭੱਜ ਗਿਆ, ਉੱਥੇ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਵੀ ਉਹ ਡਿੱਗ ਪਈ ਸਕੂਟਰੀ ਪਹਿਲਾਂ ਦਾ। ਉਸ ਤੋਂ ਬਾਅਦ ਉਹ ਸਕੂਟਰੀ ਲੈ ਕੇ ਭੱਜ ਗਿਆ ਜੀ, ਤੇ ਆਹ ਬੰਦਾ ਜਿਹੜਾ ਇਹ ਅਸੀਂ ਮੌਕੇ ਤੇ ਇਹਨੂੰ ਫੜ ਲਿਆ ਜੀ ਉੱਥੋਂ ਸਮਾਨ ਦੇ ਨਾਲ ਉੱਥੋਂ ਬਕਾਇਦਾ ਬਰਾਮਦ ਕੀਤਾ ਜੀ। ਤੇ ਜੇਬ ਜੇਬ ਦੇ ਵਿੱਚ ਵੀ ਕਾਫੀ ਸਮਾਨ, ਚਿੱਟਾ ਚੁੱਟਾ ਤੇ ਕਾਫੀ ਕੁਝ ਨਿਕਲਿਆ ਜੀ ਇਹਦੇ ਵਿੱਚੋਂ।
ਸਮਾਨ ਕੀ ਕੀ ਚੋਰੀ ਕੀਤਾ ਸੀ ਇਹਨੇ ਜੀ?
ਗੋਲੀਆਂ ਗੋਲੀਆਂ ਹਾਂਜੀ?
ਸਮਾਨ ਕੀ ਕੀ ਚੋਰੀ ਕੀਤਾ?
ਲੋਹੇ ਦਾ ਕਾਫੀ ਸਮਾਨ ਹੈ ਬਾਈ ਜੀ, ਇੱਧਰ ਆ ਪਿਆ ਜੀ, ਇਹ ਪਿੱਛੇ ਤੁਸੀਂ ਥੋੜਾ ਜਿਹਾ ਦਿਖਾਓ ਜੀ। ਹਾਂਜੀ, ਕੁਛ ਇੱਥੇ ਪਿਆ ਜੀ, ਕੁਛ ਥੋੜਾ ਸਮਾਨ ਜਿਵੇਂ ਇਹਨਾਂ ਨੇ ਪਾਸੇ ਆਸੇ ਜਿਵੇਂ ਰਾਹ ਚ ਆਉਂਦਿਆਂ ਕਰਦੇ ਡਿੱਗ ਡੁੱਗ ਪਿਆ ਜੀ ਵਿੱਚੋਂ।
ਗਗਨ ਜੀ, ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਚੋਰ ਵੜ ਗਏ ਫਾਰਮ?
ਅਸੀਂ ਬਾਈ ਜੀ ਫਾਰਮ ਤੇ ਚੋਰ ਨਹੀਂ, ਅਸੀਂ ਘਰ ਨੂੰ ਜਾ ਰਹੇ ਸੀ। ਸਾਡਾ ਫਾਰਮ ਦੇ ਉੱਤੇ ਰਸਤੇ ਉੱਤੇ ਕੈਮਰਾ ਲੱਗਿਆ ਹੋਇਆ ਜੀ, ਤੇ ਇੱਥੇ ਫਾਰਮ ਤੇ ਵੀ ਲੱਗੇ ਹੋਏ ਆ ਜੀ। ਤੇ ਉਹ ਜਦੋਂ ਇਹ ਅਸੀਂ ਦੇਖਿਆ, ਕੁਦਰਤੀ ਘਰੇ ਜਾਂਦੇ ਨੇ, ਅਸੀਂ ਕਿਹਾ ਵੀ ਇਹ ਅਣਪਛਾਤੇ ਬੰਦੇ ਦੋ ਇੱਥੇ ਕੌਣ ਫਿਰਦੇ ਆ? ਉਹ ਜਦੋਂ ਵੇਖਿਆ ਸੀ, ਉਦੋਂ ਫੜਿਆ ਤੇ ਇਹਨਾਂ ਨੂੰ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਚੋਰ ਹੈ ਜੀ।
ਤਾਂ ਦੋ ਜਣੇ ਸੀ ਜੀ ਇਹ?
ਇਹ ਦੋ ਜਣੇ ਸੀ ਬਾਈ ਜੀ। ਇੱਕ ਜਣਾ ਤਾਂ ਆਹ ਫੜ ਲਿਆ ਜੀ ਅਸੀਂ, ਦੂਜਾ ਬੰਦਾ ਇਹ ਹੁਣ ਆਪੇ ਦੱਸੂਗਾ ਜੀ।
ਕੁਝ ਪਤਾ ਲੱਗਿਆ ਕਿੱਥੇ ਦਾ ਬੰਦਾ ਹੈ ਕੀ?
ਇਹ ਹੁਣ ਕਦੇ ਦੱਸ ਰਿਹਾ ਜੀ ਮੈਂ ਮ, ਹੈਗਾ ਹੈਗਾ ਡੇਰੇ ਸੱਚ ਬਸਤੀ ਦਾ ਜੀ, ਡੇਰੇ ਸੱਚੇ ਸੌਦੇ ਸਾਈਡ ਦਾ ਜੀ, ਕਦੇ ਕਹਿੰਦਾ ਜੀ ਮੈਂ ਹੈਗਾ ਫਾਟਕ ਤੋਂ ਪਾਰ ਦਾ, ਕਦੇ ਕੁਛ ਕਹਿੰਦਾ ਜੀ। ਹੁਣ ਇਹ ਪਤਾ ਨਹੀਂ ਜੀ ਕੋਈ ਇਹਦਾ।
ਪੁਲਿਸ ਨੂੰ ਦੇਤੀ ਜੀ ਇਨਫੋਰਮੇਸ਼ਨ?
ਹਾਂਜੀ ਹਾਂਜੀ, ਪੁਲਿਸ ਨੂੰ ਇਨਫੋਰਮੇਸ਼ਨ ਦੇਤੀ ਹੈ ਜੀ, ਪਰ ਹਜੇ ਤੱਕ ਪੁਲਿਸ ਆਈ ਨਹੀਂ ਜੀ। ਉਹ ਰਸਤੇ ਜਾਏ ਕੋਈ ਆ, ਕਹਿੰਦੇ ਆ ਰਹੇ ਆ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਇਹਦੇ ਤੇ?
ਅਸੀਂ ਪ- ਕਾਰਵਾਈ ਚਾਹੁੰਦੇ ਹਾਂ ਜੀ, ਇਹਦੇ ਉੱਤੇ ਪੂਰੀ ਕਾਰਵਾਈ ਕੀਤੀ ਜਾਵੇ। ਅੱਜ ਚੋਰੀ ਕੀਤੀ ਹੈ ਤਾਂ ਰਾਤ ਦਾ ਟਾਈਮ ਹੁੰਦਾ, ਸਾਡਾ ਪਤਾ ਨਹੀਂ ਕੀ ਕੀ ਸਮਾਨ ਚੱਕਦੇ ਜੀ ਇੱਥੋਂ ਇਹ।
ਜੀ ਅੱਗੇ ਤੋਂ ਨਹੀਂ।
ਇਹ ਮਾਮਲਾ ਕਿੱਥੇ ਦਾ ਜੀ?
ਕਿਸੇ ਨਾਲ।
ਇਹ ਰਾਮਪੁਰੇ ਪਿੰਡ ਦਾ ਮਾਮਲਾ ਹੈ ਜੀ, ਗਗਨ ਕਲੋਨੀ ਦੀ ਬਿਲਕੁਲ ਬੈਕ ਸਾਈਡ ਦਾ ਜੀ।
ਕੀ ਨਾਮ ਤੁਹਾਡਾ?
ਸੁਰਿੰਦਰ ਕੁਮਾਰ ਨਾਂ ਜੀ।
ਸੁਰਿੰਦਰ ਜੀ, ਕੀ ਕਹੋ ਜਿਹੜਾ ਚੋਰ ਪਕੜੇ ਗਿਆ ਹੈ?
ਇਹ ਸਮਾਨ ਲੈ ਕੇ ਜਾ ਰਿਹਾ ਸੀਗਾ ਜੀ ਤੇ ਰਸਤੇ 'ਚ ਅਸੀਂ ਇਹਨੂੰ ਫੜ ਲਿਆ ਹੈਗਾ ਜੀ। ਨਾਲ ਦਾ
ਸਮਾਨ ਕੀ ਕੀ ਮਿਲਿਆ ਸੀ ਇਹਦੇ ਕੋਲ ਜੀ?
ਸਮਾਨ ਤਾਂ ਇੱਥੋਂ ਨਰਸਰੀ 'ਚ ਯੂਜ ਵਾਲਾ ਸਮਾਨ ਸੀਗਾ ਸਾਰਾ ਹੀ ਆ ਪਿਆ ਜੀ।
ਇਹ ਮੰਨ ਗਿਆ ਸੀ ਸਮਾਨ ਜੀ ਚੋਰੀ ਕੀਤਾ?
ਹਾਂ, ਸਮਾਨ ਤਾਂ ਮੰਨ ਗਿਆ ਜੀ।
ਜਣੇ ਕਿੰਨੇ ਸੀ ਜੀ ਇਹ?
ਇਹ ਦੋ ਜਣੇ ਸੀਗੇ, ਇੱਕ ਕੋਲੇ ਕਾਲੀ ਐਕਟਿਵਾ ਸੀਗੀ, ਉਹ ਉੱਥੇ ਉਹ ਲੈ ਕੇ ਲੰਘ ਗਿਆ ਕਾਲੀ ਐਕਟਿਵਾ।
ਦੂਸਰੇ ਬੰਦੇ ਦੱਸਿਆ ਨਾ ਬਈ ਕਿੱਥੇ ਦਾ ਕੋਈ ਬੰਦਾ ਨਾਮ ਪਤਾ ਦੱਸਿਆ ਹੋਵੇ?
ਨਾ, ਕੁਝ ਨਹੀਂ ਦੱਸਿਆ ਜੀ। ਕਦੇ ਕਿੱਥੋਂ ਦਾ ਕਹਿੰਦਾ, ਕਦੇ ਕਿੱਥੋਂ ਦਾ ਕਹਿੰਦਾ ਹੈਗਾ ਇਹ।
ਕਿਸ ਤਰ੍ਹਾਂ ਦੇਖਦੇ ਇਸ ਤੇ ਜੀ ਘਟਨਾ ਜਿਹੜੀ ਆਮ ਦਿਨ ਵਿੱਚ ਹੋ ਹੋ ਰਹੀਆਂ ਚੋਰੀ ਦੀਆਂ ਤੁਸੀਂ?
ਇਹ ਤਾਂ ਹੈਗੀ ਹੈ ਨਸ਼ੇ ਵਾਲੇ ਬੰਦੇ ਹੈਗੇ, ਚਿੱਟੇ ਵਾਲੇ। ਚਿੱਟਾ ਬਰਾਮਦ ਹੋਇਆ ਇਹਨਾਂ ਦੀ ਜੇਬ 'ਚੋਂ।
ਇਹਦੀ ਜੇਬ 'ਚੋਂ ਕੀ ਕੀ ਮਿਲਿਆ ਜੀ?
ਉਹ ਕਿੱਥੇ
ਚਿੱਟਾ ਮਿਲਿਆ ਸੀਗਾ, ਤਿਆਰ ਹੈ ਸਮਾਨ ਸਾਰਾ ਇਕੱਠਾ ਕਰ ਰੱਖਿਆ ਸੀ।
ਦਿਖਾਓ ਜੀ।
ਗੋਲੀਆਂ ਹੈਗੀਆਂ।
ਗੋਲੀਆਂ ਕਰਨਾ ਜੀ, ਚਿੱਟਾ ਨਹੀਂ ਕਹਿੰਦਾ ਜੀ।
ਬਰੀਕ ਬਰੀਕ ਜਿਹਾ ਵਾਲਾ ਡੰਗਾ ਹੈਗਾ।
ਆਹ ਦੇਖੋ ਜੀ, ਆਹ ਗੋਲੀਆਂ ਜੀ ਇਹਦੇ ਕੋਲੇ।
ਅਜੀਬ ਵਾਲੀਆਂ ਗੋਲੀਆਂ ਲਈ ਬੈਠਾ।
ਆਹ ਜਿਹੜੀਆਂ ਕੋਈ ਜੀਭ ਥੱਲੇ ਰੱਖ ਕੇ ਉਹਦਾ ਨਸ਼ਾ ਕਰਦੇ ਆ ਜੀ। ਤੇ ਆਹ ਦੇਖੋ ਜੀ, ਆਹ ਲਓ ਜੀ।
ਫੀਮ ਦੇ ਚਿੱਟੇ ਸਾਰੇ।
ਆਹ ਚਿੱਟਾ ਤੇ ਆਹ ਸਾਰਾ ਸਮਾਨ ਹੈ ਜੀ।
ਸਾਰੀਆਂ ਪੂੜੀਆਂ ਬੰਨ ਰੱਖੀਆਂ ਬਾਕੀ।
ਆਹ ਦੇਖੋ ਜੀ।
ਐਮਰਜੈਂਸੀ ਕੋਟਾ ਰੱਖਿਆ।
ਆਹ ਸਮਾਨ ਇਹਦੀ ਜੇਬ ਚੋਂ ਬਰਾਮਦ ਹੋਇਆ।
ਆ ਨੰਬਰ ਵੀ ਹੈਗਾ ਜੀ ਉੱਤੇ ਇਹਦਾ।